ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ ਤੇ ਸਵਾਗਤ ਹੈ। ਅੱਜ ਮੈਂ ਤੁਹਾਡੇ ਵਾਸਤੇ ਬਹੁਤ ਹੀ ਸੋਹਣਾ, ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਇਹ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਵਾ, ਚਾਰ ਸਲਾਈਆਂ 'ਚ ਕੰਪਲੀਟ ਹੁੰਦਾ ਵਾ। ਬਹੁਤ ਹੀ ਸੌਖੇ ਤਰੀਕੇ ਨਾਲ ਇਹ ਡਿਜ਼ਾਈਨ ਬਣਦਾ। ਜਦੋਂ ਵੀ ਤੁਸੀਂ ਇਹ ਡਿਜ਼ਾਈਨ ਨੂੰ ਬਣਾਉਣ ਵਾਸਤੇ ਸਿਲਾਈ ਤੇ ਕੁੰਡੇ ਲੈਣੇ ਆ, ਚਾਰ ਕੁੰਡੇ ਗਿਣ ਲੈਣੇ ਡਿਜ਼ਾਈਨ ਦੇ, ਫਿਰ ਚਾਰ, ਫਿਰ ਚਾਰ, ਚਾਰ ਚਾਰ ਕੁੰਡਿਆਂ ਦੇ ਹਿਸਾਬ ਨਾਲ ਕੁੰਡੇ ਰੱਖਣੇ ਆ। ਇਹ ਡਿਜ਼ਾਈਨ ਪੁੱਠੀ ਸਾਈਡ ਤੋਂ ਸ਼ੁਰੂ ਹੁੰਦਾ ਵਾ, ਸਿੱਧੀ ਸਾਈਡ ਤੋਂ ਬਾਰਡਰ ਬਣਾ ਕੇ ਪੁੱਠੀ ਸਾਈਡ ਤੋਂ ਇਹ ਜਿਹੜੀ ਮੈਂ ਇਹਦੀ ਇੱਥੋਂ ਪਹਿਲੀ ਸਿਲਾਈ ਬਣਾਈ, ਉਹੀ ਤੁਹਾਨੂੰ ਇੱਥੋਂ ਬਣਾ ਕੇ ਦਿਖਾਉਣੀ ਕਿ ਡਿਜ਼ਾਈਨ ਕਿਵੇਂ ਬਣਨਾ। ਡਿਜ਼ਾਈਨ ਦੀ ਪਹਿਲੀ ਸਿਲਾਈ, ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ ਬਣਾਉਣੇ। ਡਿਜ਼ਾਈਨ ਦੀ ਪਹਿਲੀ ਸਿਲਾਈ ਪੁੱਠੀ ਸਾਈਡ ਤੋਂ, ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ ਬਣਾ ਲਏ, ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਦੋਵਾਂ ਕੁੰਡਿਆਂ ਨੂੰ ਇੱਕ ਵਾਰ ਪੁੱਠੇ ਪਾਸਿਓਂ ਬਣਾਉਣਾ, ਧਾਗਾ ਬਾਹਰ ਨੂੰ ਕਰਕੇ ਇੱਕ ਵਾਰ ਸਿੱਧੇ ਪਾਸਿਓਂ ਬਣਾਉਣਾ। ਇੱਕ ਵਾਰ ਸਿੱਧੇ ਪਾਸਿਓਂ ਬਣਾ ਲਿਆ, ਫਿਰ ਧਾਗਾ ਅੰਦਰ ਨੂੰ ਕਰਕੇ ਫਿਰ ਪੁੱਠਾ ਬਣਾਉਣਾ। ਦੋਵਾਂ ਕੁੰਡੇ ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਪਹਿਲੀ ਸਿਲਾਈ ਵਿੱਚ ਬਣਾਉਣਾ। ਦੋ ਕੁੰਡੇ ਪੁੱਠੇ, ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਦੋਵਾਂ ਕੁੰਡਿਆਂ ਦੇ ਇੱਕ ਵਾਰ ਕੁੰਡਾ ਪੁੱਠੇ ਪਾਸਿਓਂ ਬਣਾ ਲੈਣਾ, ਧਾਗਾ ਬਾਹਰ ਨੂੰ ਕਰਕੇ ਇੱਕ ਵਾਰ ਸਿੱਧਾ ਕੁੰਡਾ ਬਣਾ ਲੈਣਾ, ਫਿਰ ਇੱਕ ਵਾਰ ਪੁੱਠਾ ਬਣਾ ਲੈਣਾ। ਦੋਵਾਂ ਕੁੰਡਿਆਂ ਦੇ ਤਿੰਨ ਕੁੰਡੇ ਬਣਾਉਣੇ, ਦੋ ਕੁੰਡੇ ਫਿਰ ਪੁੱਠੇ। ਪਹਿਲੀ ਸਿਲਾਈ ਵਿੱਚ ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ। ਇੱਕ ਵਾਰ ਪੁੱਠਾ ਬਣ ਗਿਆ, ਇੱਕ ਵਾਰ ਸਿੱਧਾ, ਫਿਰ ਇੱਕ ਵਾਰ ਪੁੱਠਾ। ਪਹਿਲੀ ਸਿਲਾਈ ਵਿੱਚ ਇਹੀ ਚਾਰ ਚਾਰ ਕੁੰਡਿਆਂ ਦਾ ਡਿਜ਼ਾਈਨ ਬਣਾਉਣਾ, ਦੋ ਕੁੰਡੇ ਸਿੰਪਲ ਪੁੱਠੇ, ਦੋਵਾਂ ਤੇ ਡਿਜ਼ਾਈਨ ਬਣਨਾ। ਇਹ ਮੈਂ ਬਣਾ ਕੇ ਫਿਰ ਦਿਖਾਉਣੀ। ਪਹਿਲੀ ਸਿਲਾਈ ਦੇ ਸ਼ੁਰੂ ਵਿੱਚ ਵੀ ਦੋ ਕੁੰਡੇ ਪੁੱਠੇ ਹੀ, ਲਾਸਟ ਵਿੱਚ ਵੀ ਦੋਵਾਂ ਤੇ ਡਿਜ਼ਾਈਨ ਬਣ ਗਿਆ। ਦੋ ਕੁੰਡੇ ਪੁੱਠੇ ਬਣਾ ਲੈਣੇ, ਐਕਸਟਰਾ ਕੁੰਡਾ ਵੀ ਪੁੱਠਾ। ਡਿਜ਼ਾਈਨ ਦੀ ਪਹਿਲੀ ਸਿਲਾਈ ਕੰਪਲੀਟ ਹੋ ਗਈ। ਦੂਸਰੀ ਸਿਲਾਈ ਸਿੱਧੀ ਸਾਈਡ ਤੋਂ, ਦੂਸਰੀ ਸਿਲਾਈ ਵਿੱਚ ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ ਬਣਾ ਲੈਣੇ, ਸੌਰੀ ਦੋ ਕੁੰਡੇ ਸਿੱਧੇ, ਜਿਹੜੇ ਦੋ ਤੋਂ ਤਿੰਨ ਬਣਾਏ ਸੀ ਇਹਨੂੰ ਦੋਵਾਂ ਦੇ ਉੱਪਰੋਂ ਦੀ ਇਸ ਤਰੀਕੇ ਨਾਲ ਸੁੱਟ ਇਸ ਤਰੀਕੇ ਨਾਲ ਉੱਪਰੋਂ ਦੀ ਲਿਆਉਣਾ, ਸੁੱਟਣਾ ਨਹੀਂ। ਦੋਵਾਂ ਕੁੰਡਿਆਂ ਦਾ ਇੱਕ ਕੁੰਡਾ ਬਣਾਉਣਾ।
ਇਹ ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਦੂਸਰੀ ਸਿਲਾਈ 'ਚ ਬਣਾਉਣਾ। ਦੋ ਕੁੰਡੇ ਸਿੱਧੇ, ਦੋਵਾਂ ਤੋਂ ਜਿਹੜੇ ਤਿੰਨ ਬਣਾਏ, ਤੀਸਰੇ ਕੁੰਡੇ ਨੂੰ ਦੋਵਾਂ ਦੇ ਉੱਪਰੋਂ ਦੀ ਕਰਨਾ, ਦੋਵਾਂ ਕੁੰਡਿਆਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਤਿੰਨਾਂ ਕੁੰਡਿਆਂ ਦੇ ਤੀਸਰੇ ਕੁੰਡੇ ਨੂੰ ਦੋਵਾਂ ਦੇ ਉੱਪਰੋਂ ਦੀ ਲਿਆਉਣਾ, ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਇਸੇ ਤਰ੍ਹਾਂ ਹੀ ਬਣਾਉਣੀ। ਦੋ ਕੁੰਡੇ ਸਿੱਧੇ, ਦੋਵਾਂ ਦਾ ਤਿੰਨ ਜਿਹੜੇ ਬਣਾਏ, ਤੀਸਰੇ ਕੁੰਡੇ ਨੂੰ ਉੱਪਰੋਂ ਦੀ ਲਿਆਉਣਾ, ਸੁੱਟਣਾ ਨਹੀਂ, ਦੋਵਾਂ ਦਾ ਇੱਕ ਕਰ ਦੇਣਾ। ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਡਿਜ਼ਾਈਨ ਦੀ ਦੂਸਰੀ ਸਿਲਾਈ ਸਾਰੀ ਇਸੇ ਤਰ੍ਹਾਂ ਹੀ ਕੰਪਲੀਟ ਕਰਨੀ। ਇਹ ਮੈਂ ਕਰਕੇ ਫਿਰ ਮੈਂ ਤੁਹਾਨੂੰ ਤੀਸਰੀ ਸਿਲਾਈ ਤੇ ਦਿਖਾਉਣੀ। ਡਿਜ਼ਾਈਨ ਦੀਆਂ ਦੋ ਸਿਲਾਈਆਂ ਕੰਪਲੀਟ ਹੋ ਗਈਆਂ, ਤੀਸਰੀ ਸਿਲਾਈ ਪੁੱਠੀ ਸਾਈਡ ਤੋਂ। ਡਿਜ਼ਾਈਨ ਪਹਿਲੀ ਸਿਲਾਈ ਵਾਲਾ ਹੀ ਬਣਨਾ ਵਾ, ਜਗ੍ਹਾ ਚੇਂਜ ਹੋਣੀ ਹੈ। ਐਕਸਟਰਾ ਕੁੰਡਾ ਲਾਹ ਲੈਣਾ। ਪਹਿਲਾਂ ਇਹ ਦੋ ਕੁੰਡੇ ਪੁੱਠੇ, ਇਹਨਾਂ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਡਿਜ਼ਾਈਨ ਪਹਿਲੀ ਸਿਲਾਈ ਵਾਲਾ ਹੀ ਬਣਨਾ ਵਾ। ਇੱਕ ਤੋਂ ਤਿੰਨ ਬਣਾਉਣੇ, ਇੱਕ ਵਾਰ ਪੁੱਠੇ 'ਚ ਬਣਾ ਲਏ, ਇੱਕ ਵਾਰ ਸਿੱਧੇ 'ਚ ਬਣਾ ਲਏ, ਫਿਰ ਇੱਕ ਵਾਰ ਪੁੱਠੇ 'ਚ। ਦੋ ਕੁੰਡੇ ਪੁੱਠੇ ਬਣਾ ਲੈਣੇ। ਐਕਸਟਰਾ ਕੁੰਡਾ ਛੱਡ ਕੇ ਇਹੀ ਚਾਰ ਕੁੰਡਿਆਂ ਦਾ ਡਿਜ਼ਾਈਨ ਤੀਸਰੀ ਸਿਲਾਈ 'ਚ ਬਣਾਉਣਾ। ਦੋਵਾਂ ਕੁੰਡਿਆਂ ਨੂੰ ਇਕੱਠਿਆਂ ਨੂੰ ਫੜਨਾ, ਇੱਕ ਵਾਰ ਪੁੱਠਾ ਬਣਾ ਲਿਆ, ਇੱਕ ਵਾਰ ਸਿੱਧਾ ਬਣਾ ਲਿਆ, ਫਿਰ ਦੁਬਾਰਾ ਪੁੱਠਾ ਬਣਾ ਲੈਣਾ। ਡਿਜ਼ਾਈਨ ਪਹਿਲੀ ਸਿਲਾਈ ਵਾਲਾ ਹੀ ਬਣਨਾ। ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾਉਣੀ, ਜਗ੍ਹਾ ਡਿਜ਼ਾਈਨ ਦੀ ਚੇਂਜ ਹੋਣੀ। ਜਿਹੜੇ ਦੋ ਕੁੰਡੇ ਸਿੰਪਲ ਕੁੰਡਿਆਂ ਤੇ ਡਿਜ਼ਾਈਨ ਬਣਨਾ, ਡਿਜ਼ਾਈਨ ਵਾਲੇ ਕੁੰਡੇ ਪੁੱਠੇ ਹੋ ਜਾਣੇ। ਫਿਰ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਤੀਸਰੀ ਸਿਲਾਈ ਵੀ ਪਹਿਲੀ ਸਿਲਾਈ ਵਾਂਗ ਹੀ ਬਣਾਉਣੀ। ਦੋਵਾਂ ਤੋਂ ਤਿੰਨ ਬਣਾਉਣੇ, ਦੋ ਕੁੰਡੇ ਪੁੱਠੇ। ਇਹ ਮੈਂ ਬਣਾ ਕੇ ਚੌਥੀ ਸਿਲਾਈ ਤੇ ਦਿਖਾਉਣੀ। ਲਾਸਟ ਸ਼ੁਰੂ ਵਿੱਚ ਵੀ ਦੋਵਾਂ ਤੇ ਡਿਜ਼ਾਈਨ ਬਣਿਆ, ਲਾਸਟ ਵਿੱਚ ਵੀ ਦੋਵਾਂ ਕੁੰਡਿਆਂ ਤੇ ਡਿਜ਼ਾਈਨ ਬਣਨਾ। ਐਕਸਟਰਾ ਕੁੰਡਾ ਪੁੱਠਾ ਬਣਾਉਣਾ। ਡਿਜ਼ਾਈਨ ਦੀਆਂ ਤਿੰਨ ਸਿਲਾਈਆਂ ਕੰਪਲੀਟ ਹੋ ਗਈਆਂ, ਚੌਥੀ ਸਿਲਾਈ ਸਿੱਧੀ ਸਾਈਡ ਤੋਂ। ਐਕਸਟਰਾ ਕੁੰਡਾ ਲਾਹ ਲੈਣਾ। ਤਿੰਨਾਂ ਤੋਂ ਸੌਰੀ ਦੋਵਾਂ ਤੋਂ ਤਿੰਨ ਬਣਾਏ ਸੀ, ਤੀਸਰੇ ਕੁੰਡੇ ਨੂੰ ਦੋਵਾਂ ਦੇ ਉੱਪਰੋਂ ਦੀ ਲਿਆਉਣਾ, ਇਹਨੂੰ ਸੁੱਟਣਾ ਨਹੀਂ, ਦੋਵਾਂ ਦਾ ਇੱਕ ਕਰ ਦੇਣਾ।
ਦੋ ਕੁੰਡੇ ਸਿੱਧੇ। ਚੌਥੀ ਸਿਲਾਈ 'ਚ ਵੀ ਇਹੀ ਡਿਜ਼ਾਈਨ ਬਣਾਉਣਾ। ਤਿੰਨਾਂ ਕੁੰਡਿਆਂ ਨੂੰ ਤੀਸਰੇ ਕੁੰਡੇ ਨੂੰ ਉੱਪਰੋਂ ਦੀ ਦੋਵਾਂ ਦੇ ਲਿਆਉਣਾ, ਇਹਨੂੰ ਸੁੱਟਣਾ ਨਹੀਂ। ਦੋ ਕੁੰਡੇ, ਦੋਵਾਂ ਦਾ ਇੱਕ ਕਰਤਾ, ਦੋ ਕੁੰਡੇ ਸਿੱਧੇ। ਚੌਥੀ ਸਿਲਾਈ ਵੀ ਦੂਸਰੀ ਸਿਲਾਈ ਵਾਂਗ ਹੀ ਬਣਾਉਣੀ। ਬਹੁਤ ਹੀ ਸੌਖਾ ਡਿਜ਼ਾਈਨ ਵਾ, ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ। ਤੀਸਰੇ ਕੁੰਡੇ ਨੂੰ ਦੋਵਾਂ ਦੇ ਉੱਪਰੋਂ ਦੀ ਲਿਆਉਣਾ, ਇਹਨੂੰ ਸੁੱਟਣਾ ਨਹੀਂ, ਦੋਵਾਂ ਦਾ ਇੱਕ ਕਰ ਦੇਣਾ, ਦੋ ਕੁੰਡੇ ਸਿੱਧੇ। ਚੌਥੀ ਸਿਲਾਈ ਵੀ ਡਿਜ਼ਾਈਨ ਦੀ ਇਸੇ ਤਰ੍ਹਾਂ ਹੀ ਬਣਾਉਣੀ। ਇਹ ਡਿਜ਼ਾਈਨ ਦੀ ਲਾਸਟ ਸਿਲਾਈ ਆ। ਡਿਜ਼ਾਈਨ ਦੀਆਂ ਚਾਰ ਸਿਲਾਈਆਂ ਕੰਪਲੀਟ ਹੋ ਗਈਆਂ, ਡਿਜ਼ਾਈਨ ਬਣ ਗਿਆ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਹੁਣ ਫਿਰ ਜਦੋਂ ਹੁਣ ਫਿਰ ਜਦੋਂ ਤੁਸੀਂ ਇਹਨੂੰ ਸ਼ੁਰੂ ਕਰਨਾ, ਐਕਸਟਰਾ ਕੁੰਡਾ ਲਾਹ ਲੈਣਾ, ਦੋ ਕੁੰਡੇ ਪੁੱਠੇ, ਦੋਵਾਂ ਤੇ ਡਿਜ਼ਾਈਨ ਬਣਨਾ। ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਬਣਾਉਣਾ। ਜਦੋਂ ਤੁਸੀਂ ਇਹੀ ਚਾਰ ਸਿਲਾਈਆਂ ਨੂੰ ਬਾਰ-ਬਾਰ ਰਿਪੀਟ ਕਰੋਗੇ, ਤੁਹਾਡਾ ਇਸ ਤਰ੍ਹਾਂ ਦਾ ਡਿਜ਼ਾਈਨ ਬਣਦਾ ਜਾਊ। ਇਹ ਡਿਜ਼ਾਈਨ ਨੂੰ ਕਿਸੇ ਵੀ ਪ੍ਰੋਜੈਕਟ ਤੇ ਅਪਲਾਈ ਕਰ ਸਕਦੇ, ਬੱਚਿਆਂ ਦੇ ਕੋਟੀ ਸਵੈਟਰ ਤੇ, ਲੇਡੀਜ਼ ਹਾਫ ਜੈਕਟ ਤੇ, ਗਰਲਸ ਟੌਪ ਤੇ, ਫਰੋਕ ਤੇ। ਤੁਹਾਨੂੰ ਮੇਰਾ ਡਿਜ਼ਾਈਨ ਪਸੰਦ ਆਇਆ, ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਨਵੇਂ ਨਵੇਂ ਡਿਜ਼ਾਈਨ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you.